ਜਿਨ੍ਹਾਂ ਨੇ ਮਰਜ਼ਾਦਾ ਬਣਾਉਣੀ ਆ, ਉਹ ਤੇ ਮਰਜ਼ਾਦਾ ਭੰਗ ਕਰ ਰਹੇ ਆ। ਹੁਣ ਤੁਸੀਂ ਨਾਨਕਸਰ ਡੇਰੇ ਵਾਲੇ ਵੇਖਿਆ ਤੁਸੀਂ ਕਿੰਨਾ ਧੀਆਂ ਭੈਣਾਂ ਬੱਚਿਆਂ ਦਾ ਸ਼ੋਸ਼ਣ ਹੋਇਆ ਉੱਥੇ। ਇਸ ਕਰਕੇ ਜਿਨ੍ਹਾਂ ਨੇ ਮਰਜ਼ਾਦਾ ਬਣਾਉਣੀ, ਉਹੀ ਤੇ ਮਰਜ਼ਾਦਾ ਭੰਗ ਕਰ ਰਹੇ ਆ, ਉਹੀ ਲੜਾਈ ਆਪਾਂ ਲੜ ਰਹੇ ਆ।
ਕਹਿੰਦੇ ਯਾਰ ਨਿਹੰਗ ਸਿੰਘ ਨੇ, ਅਸੀਂ ਇਹਨਾਂ ਨੂੰ ਕੁਝ ਕਹਿ ਨਹੀਂ ਸਕਦੇ। ਕਹਿੰਦੇ ਜੇ ਵੀ ਜੇ ਹੋਰ ਕੋਈ ਬੰਦਾ ਵੇਚਦਾ ਹੁੰਦਾ ਤਾਂ ਅਸੀਂ ਪਰਚਾ ਦੇ ਦਿੰਦੇ, ਪਰ ਕਹਿੰਦੇ ਇਹਨਾਂ ਨੂੰ ਰੋਕ ਨਹੀਂ ਸਕਦੇ।
ਦੇਖੋ ਇਹੀ ਗੱਲ ਆ ਗਈ, ਇੱਕ ਮਿੰਟ ਮੇਰੀ ਗੱਲ ਦਾ ਜਵਾਬ ਸੁਣ ਲਿਓ। ਹੁਣ ਤੁਸੀਂ ਇੱਥੇ ਬੈਠੇ ਮੈਨੂੰ ਸਵਾਲ ਪੁੱਛੇ ਆ, ਹੁਣ ਤੁਸੀਂ ਸਾਡੇ ਕਿਸੇ ਵੀ ਜਥੇਬੰਦੀ ਦੇ ਮੁਖੀ ਕੋਲ ਚੱਲ ਜਾਓ, ਉਹਨਾਂ ਨੂੰ ਸਵਾਲ ਪੁੱਛ ਲਓ ਤੁਸੀਂ, ਸਾਰੇ ਆ ਦੋ ਬਾਟਿਆਂ ਬਾਰੇ ਜਾਂ ਹੋਰ ਬਾਰੇ ਗੱਲ ਪੈ ਜਾਣਗੇ। ਉਹੀ ਗੱਲ ਹੈ ਨਾ ਵੀ ਉਹ ਮਰਜ਼ਾਦਾ ਕਾਇਮ ਦਸਵੇਂ ਪਾਤਸ਼ਾਹ ਦੀ ਕਰਨਾ ਹੀ ਨਹੀਂ ਚਾਹੁੰਦੇ, ਉਹ ਪੰਥ ਨੂੰ ਵਧਣ ਨਹੀਂ ਦੇਣਾ ਚਾਹੁੰਦੇ, ਉਹ ਖਾਲਸਾ ਰਾਜ ਨਹੀਂ ਬਣਨ ਦੇਣਾ ਚਾਹੁੰਦੇ।
ਜਦੋਂ ਫਤਿਹਗੜ੍ਹ ਸਾਹਿਬ ਵੱਲ ਅਸੀਂ ਆ ਰਹੇ ਸੀਗੇ, ਰਸਤੇ ਦੇ ਵਿੱਚ ਛੋਟੀਆਂ-ਛੋਟੀਆਂ ਦੁਕਾਨਾਂ ਲਾ ਲਈਆਂ ਗਈਆਂ ਨੇ, ਜਿੱਥੇ ਰਗੜਾ ਵੀ ਲਾਇਆ ਜਾਂਦਾ ਹੈ, ਭੰਗ ਤੋਂ ਬਣੀਆਂ ਟਿੱਕੀਆਂ ਟਾਈਪ ਉਹ ਚੀਜ਼ ਬਣਾ ਕੇ ਵੇਚੀ ਜਾਂਦੀ ਹੈ। ਬਹੁਤ ਸਾਰੀਆਂ ਚੀਜ਼ਾਂ ਵੇਚੀਆਂ ਜਾ ਰਹੀਆਂ ਨੇ ਇਸ ਤਰ੍ਹਾਂ ਦੀਆਂ। ਲੱਗਦਾ ਕਿ ਇਸ ਧਰਤੀ ਦੇ ਉੱਤੇ ਇਸ ਤਰੀਕੇ ਨਾਲ ਨਿਹੰਗ ਸਿੰਘਾਂ ਦੇ ਛਕਣ ਦੀ ਇੱਕ ਮਰਿਆਦਾ ਹੋ ਸਕਦੀ ਹੈ, ਪਰ ਜਿਹੜਾ ਬੰਦਾ ਵੀ ਆਉਂਦਾ ਉਹਨੂੰ ਪੈਸੇ ਲੈ ਕੇ ਉਹ ਚੀਜ਼ ਛਕਾ ਦੇਣੀ ਤੇ ਉਹ ਉਸ ਚੀਜ਼ ਨੂੰ ਨਸ਼ੇ ਦੇ ਵਜੋਂ ਲੈ ਰਿਹਾ। ਇਸ ਚੀਜ਼ ਦੇ ਉੱਤੇ ਕਿਸੇ ਕਿਸਮ ਦੀ ਰੋਕ ਸਮਝਦੇ ਹੋ ਕਿ ਹੋਣੀ ਚਾਹੀਦੀ ਹੈ? ਸਾਡੇ ਇੱਕ ਸੰਸਥਾ ਤਾਂ ਕਹਿੰਦੇ ਪੈਸੇ ਵੀ ਲੈਂਦੀ ਹੈ, ਜਿਹੜੇ ਦੁਕਾਨਾਂ ਲਾਉਂਦੇ ਨੇ ਇਹਨਾਂ ਸਾਰਿਆਂ ਤੋਂ ਪੈਸੇ ਲਏ ਜਾਂਦੇ ਨੇ, ਕਿਉਂਕਿ ਬਹੁਤ ਮੋਟਾ ਠੇਕਾ ਕਹਿੰਦੇ ਇਹਨਾਂ ਦਿਨਾਂ ਦੇ ਵਿੱਚ ਜਾਂਦਾ।
ਜੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਬਣਾਇਆ ਸੀ, ਜੇ ਕਿਤੇ ਸਾਰੇ ਅਸੀਂ ਸੁਧਾਰ ਕਰਕੇ ਜਾਤ ਪਾਤ ਖਤਮ ਕਰੀਏ, ਪਿੰਡਾਂ 'ਚ ਜਿਹੜੇ ਚਾਰ ਚਾਰ ਗੁਰਦੁਆਰੇ ਜਾਤਾਂ ਆਧਾਰ ਤੇ ਇੱਕ ਹੋਵੇ, ਤੇ ਖਾਲਸਾ ਰਾਜ ਮੈਨੂੰ ਲੱਗਦਾ ਬੜੀ ਛੇਤੀ ਕਰ ਸਕਦੇ ਹਾਂ।
Sri Fatehgarh Sahib ਦੇ ਵਿੱਚ ਮੌਜੂਦ ਆ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀਆਂ ਨੂੰ ਨਤਮਸਤਕ ਹੋਣ ਦੇ ਲਈ ਇਸ ਪਾਕ ਪਵਿੱਤਰ ਧਰਤੀ ਦੇ ਉੱਤੇ ਪਹੁੰਚ ਰਹੀਆਂ ਨੇ। ਇਸ ਧਰਤੀ ਦੇ ਉੱਤੇ ਇੱਕ ਵੱਖਰਾ ਦਿਨ ਹੁੰਦਾ ਹੈ ਜਦੋਂ ਨਿਹੰਗ ਸਿੰਘਾਂ ਦੇ ਵੱਲੋਂ ਮਹੱਲਾ ਕੱਢਿਆ ਜਾਂਦਾ ਹੈ। ਜਦੋਂ ਨਿਹੰਗ ਸਿੰਘ ਮਹੱਲਾ ਕੱਢਦੇ ਨੇ, ਬਹੁਤ ਸਾਰੇ ਵਿਚਾਰ ਉਸ ਵਕਤ ਆਉਂਦੇ ਨੇ, ਬਹੁਤ ਸਾਰੇ ਕਮੈਂਟਾਂ ਦੇ ਜ਼ਰੀਏ ਸਵਾਲ ਹੁੰਦੇ ਨੇ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਬਾ ਕੁਲਵਿੰਦਰ ਸਿੰਘ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਵਾਲ ਨਿਹੰਗ ਸਿੰਘਾਂ ਦੀਆਂ ਕਈ ਪਰੰਪਰਾਵਾਂ ਨੂੰ ਲੈ ਕੇ ਹੁੰਦੇ ਨੇ, ਚਾਹੇ ਉਹ ਨਿਹੰਗ ਸਿੰਘਾਂ ਦੇ ਵੱਲੋਂ ਜਦੋਂ ਨਗਾਰੇ ਤੇ ਚੋਟ ਲਾਈ ਜਾਂਦੀ ਹੈ, ਇਹ ਵੀ ਕਿਹਾ ਜਾਂਦਾ ਹੈ, ਕਈ ਲੋਕ ਇਸ ਨੂੰ ਲੈ ਕੇ ਵੀ ਕਿੰਤੂ ਪਰੰਤੂ ਕਰਦੇ ਨੇ ਕਿ ਇਸ ਦਿਨਾਂ ਦੇ ਵਿੱਚ ਇਹ ਦਿਨ ਗਮ ਦੇ ਦਿਨ ਨੇ ਸਿੱਖ ਕੌਮ ਦੇ ਉੱਤੇ, ਕਿਉਂਕਿ ਪੂਰਾ ਪਰਿਵਾਰ ਜਿਹੜਾ ਵਾਰ ਦਿੱਤਾ ਜਾਂਦਾ ਤੇ ਉਦੋਂ ਨਗਾਰੇ ਦੇ ਉੱਤੇ ਜਦੋਂ ਚੋਟ ਲਾਈ ਜਾਂਦੀ ਹੈ, ਕਹਿੰਦੇ ਨਗਾਰਾ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਕਿ ਜਦੋਂ ਤੁਸੀਂ ਕਿਤੇ ਚੜ੍ਹਾਈ ਕਰਦੇ ਹੋ ਜਾਂ ਤੁਸੀਂ ਚੜ੍ਹਦੀ ਕਲਾ ਜਾਂਦੇ ਹੋ। ਇਹਨੂੰ ਲੈ ਕੇ ਵੀ ਸਵਾਲ ਹੁੰਦੇ ਨੇ। ਪਹਿਲਾਂ ਮੈਨੂੰ ਇਸ ਨਗਾਰੇ ਦੀ ਮਰਿਆਦਾ ਸਮਝਾਇਓ, ਕਿਉਂਕਿ ਨਿਹੰਗ ਸਿੰਘਾਂ ਦੇ ਵਿੱਚ ਨਗਾਰੇ ਤੇ ਚੋਟ ਲਾਈ ਜਾਂਦੀ ਆ।
ਦੇਖੋ, ਗੱਲ ਫਿਰ ਉੱਥੋਂ ਹੀ ਸ਼ੁਰੂ ਹੋਣੀ ਹੈ ਅਨੰਦਪੁਰ ਸਾਹਿਬ ਤੋਂ ਨਾ, ਕਿਉਂਕਿ ਦਸਵੇਂ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਵਸਾਇਆ ਹੈ ਤੇ ਕਿਉਂਕਿ ਇਤਿਹਾਸ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਨੇ ਰਣਜੀਤ ਨਗਾਰਾ ਬਣਾਇਆ ਸੀਗਾ, ਤੇ ਉਸ ਨਗਾਰਚੇ ਦੀ ਪਹਿਲੀ ਚੋਭ ਲਾਈ ਸੀ ਭਾਈ ਜੇਤਾ ਜੀ, ਬਾਬਾ ਜੀਵਨ ਸਿੰਘ ਜੀ ਮਹਾਰਾਜ ਦੇ ਨਗਾਰਚੀ ਸੀਗੇ ਉਸ ਟਾਈਮ ਜਦੋਂ ਅਨੰਦਪੁਰ ਸਾਹਿਬ ਰਣਜੀਤ ਨਗਾਰਾ ਬਣਾਇਆ ਨਾ, ਕਿਉਂਕਿ ਉਹ ਨਗਾਰਾ ਐਡਾ ਤਕੜਾ ਨਗਾਰਾ ਸੀ, ਕਹਿੰਦੇ ਜਦੋਂ ਉਹਦੀ ਚੋਭ ਲਾਈ ਤੇ ਪਹਾੜੀ ਰਾਜੇ ਸੀ ਨਾ ਜਿਹੜੇ ਉੱਥੋਂ ਦੇ ਬਾਈ ਧਾਰ ਦੇ ਰਾਜੇ, ਰਾਜਾ ਭੀਮ ਸੈਨ ਸਭ ਤੋਂ ਵੱਡਾ ਰਾਜਾ ਸੀ ਉਹਨਾਂ ਦਾ, ਉਹਨਾਂ ਦਾ ਦਿਮਾਗ ਉਦੋਂ ਖੋਲਿਆ ਵੀ ਯਾਰ ਇਸ ਅਨੰਦਪੁਰ ਸਾਹਿਬ 'ਚ ਕਿਹੜਾ ਆ ਗਿਆ ਇਹੋ ਜਿਹਾ ਜਿਹਨੇ ਕਿ ਨਗਾਰੇ ਤੇ ਚੋਭ ਲਾਈ, ਕਿਉਂਕਿ ਉਦੋਂ ਨਗਾਰਾ ਨਹੀਂ ਸੀ ਆਪਾਂ ਵਜਾ ਸਕਦੇ। ਫਿਰ ਸਿੰਘ ਸ਼ਿਕਾਰ ਨੂੰ ਚੜ੍ਹਦੇ ਸੀ, ਦਸਵੇਂ ਪਾਤਸ਼ਾਹ ਆਪ ਚੜ੍ਹਦੇ ਸੀ। ਇਤਿਹਾਸ ਤੁਸੀਂ ਸਾਰਾ ਇਤਿਹਾਸ ਫੋਲ ਕੇ ਦੇਖੋ ਪੁਰਾਤਨ, ਨਗਾਰੇ ਤੇ ਦਸਵੇਂ ਪਾਤਸ਼ਾਹ ਚੋਭ ਹਰ ਵੇਲੇ ਲੱਗਦੀ ਸੀ ਉੱਥੇ, ਜਦੋਂ ਜਿਵੇਂ ਪ੍ਰਸ਼ਾਦੇ ਨੂੰ ਭੋਗ ਲੱਗਣਾ, ਮਰਜ਼ਾਦਾ ਸੀ ਪੰਥ ਦੀ ਉਦੋਂ ਵੀ ਦਸਵੇਂ ਪਾਤਸ਼ਾਹ ਵੇਲੇ, ਕਿਉਂਕਿ ਉਹੀ ਮਰਜ਼ਾਦਾ ਆਪਾਂ ਨਿਭਾ ਰਹੇ ਨਾ। ਤੇ ਜਦੋਂ ਤੁਸੀਂ ਇਹ ਗੱਲ ਆ ਗਈ ਵੀ ਹੁਣ ਕਿਉਂ ਚੋਭਾ ਲੱਗਦੀ ਹੈ, ਗਮ ਦਾ ਸਮਾਂ ਨਾ, ਦੇਖੋ ਜਦੋਂ ਕਿਤੇ ਜੰਗ ਹੁੰਦਾ ਸੀਗਾ ਉਦੋਂ ਲੱਖਾਂ ਸਿੰਘ ਸ਼ਹੀਦ ਹੁੰਦੇ ਸੀ। ਤੁਸੀਂ ਗੱਲ ਸਾਰੀ ਆ ਜਾਓ, ਜਿਵੇਂ ਘੱਲੂਘਾਰੇ ਹੋਏ, ਵੱਡਾ ਘੱਲੂਘਾਰਾ ਲਾ ਲਓ, ਛੋਟਾ ਘੱਲੂਘਾਰਾ ਲਾ ਲਓ, ਉੱਥੇ ਵੀ ਅਸੀਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਬੰਦਾ ਸ਼ਹੀਦ ਕਰਵਾ ਕੇ ਅਰਦਾਸ ਸ਼ਾਮ ਨੂੰ ਚੜ੍ਹਦੀ ਕਲਾ ਦੀ ਹੋਈ ਹੋਈ ਨਾ। ਤੇ ਸਰਸਾ ਤੋਂ ਪਹਿਲਾਂ ਕਿੰਨਾ ਇਤਿਹਾਸ ਚੱਲਿਆ, ਸਰਸਾ ਤੇ ਆਸਾ ਦੀ ਵਾਰ ਹੋਈ, ਸਿੰਘ ਉਦੋਂ ਵੀ ਬੜੇ ਸ਼ਹੀਦ ਹੋ ਗਏ ਸੀ। ਭਾਈ ਜੇਤਾ ਜੀ ਦੇ ਦੋ ਪੁੱਤਰ ਵੀ ਉੱਥੇ ਸ਼ਹੀਦ ਹੋਏ ਆ, ਹੋਰ ਭਾਈ ਬਚਿੱਤਰ ਸਿੰਘ ਰੀ ਕਿੰਨੇ ਸਿੰਘ ਸ਼ਹੀਦ ਹੋਏ, ਪਰ ਅਰਦਾਸ ਫਿਰ ਦਸਵੇਂ ਪਾਤਸ਼ਾਹ ਨੇ ਚੜ੍ਹਦੀ ਕਲਾ ਦੀ ਕੀਤੀ ਭਾਣਾ ਮਹਾਰਾਜ ਦਾ। ਇਸ ਕਰਕੇ ਰਣਜੀਤ ਨਗਾਰਾ ਸੀ, ਜਿਹੜੇ ਅੱਜ ਨਗਾਰੇ ਵੱਜਦੇ ਆ, ਕਿਉਂਕਿ ਉਹ ਦਸਵੇਂ ਪਾਤਸ਼ਾਹ ਨੂੰ ਆਪਾਂ ਦੁੱਖ ਹੈ ਜਦੋਂ ਆਪਾਂ ਵੇਖਦੇ ਮਾਸੂਮ ਬੱਚੇ ਸੀ, ਪਰ ਜਦੋਂ ਅਸੀਂ ਇਤਿਹਾਸ ਨੂੰ ਵੇਖਾਂਗੇ ਦਸਵੇਂ ਪਾਤਸ਼ਾਹ ਦੇ ਨੂੰ, ਕਿਉਂਕਿ ਉਹਨੂੰ ਉੱਥੇ ਆਪਾਂ ਨੂੰ ਚੜ੍ਹਦੀ ਕਲਾ 'ਚ ਰਹਿਣਾ ਪਏਗਾ, ਕਿਉਂਕਿ ਦਸਵੇਂ ਪਾਤਸ਼ਾਹ ਦੇ ਜਿਵੇਂ ਜਿਵੇਂ ਪੁੱਤਰਾਂ ਦੀ ਸ਼ਹੀਦੀ ਹੋਈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਤਾਂ ਵੀ ਉਹਨਾਂ ਨੇ ਜੈਕਾਰੇ ਲਾਏ ਚੜ੍ਹਦੀ ਕਲਾ 'ਚ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਤਾਂ ਵੀ ਜੈਕਾਰੇ ਲਾਏ। ਬਾਕੀ ਆਪਾਂ ਨੂੰ ਪਤਾ ਹੈ ਵੀ ਆਪਣੇ ਘਰ 'ਚ ਕੋਈ ਵਾਰਦਾਤ ਹੋ ਜੇ, ਕੋਈ ਮਰਗ ਹੋ ਜੇ, ਕਿੰਨਾ ਸੋਗ ਹੁੰਦਾ, ਪਰ ਅਸੀਂ ਉਹ ਚੀਜ਼ ਨੂੰ ਵੇਖ ਸਕਦੇ ਹਾਂ। ਪਰ ਜੇ ਅਸੀਂ ਦਸਵੇਂ ਪਾਤਸ਼ਾਹ ਨੇ ਜੋ ਕੀਤਾ ਸਾਨੂੰ ਉਹਨਾਂ ਨੂੰ ਵੀ ਮੰਨਣਾ ਪਏਗਾ। ਇਸ ਕਰਕੇ ਦਸਵੇਂ ਪਾਤਸ਼ਾਹ ਦੀ ਜਿਹੜੀ ਆਪਾਂ ਮਰਜ਼ਾਦਾ ਦੇਖਦੇ ਹੋਏ ਜੋ ਉਹਨਾਂ ਨੇ ਕੀਤਾ, ਪੁੱਤ ਸ਼ਹੀਦ ਹੋਏ, ਲਾਸ਼ਾਂ ਤੇ ਕੱਫਣ ਵੀ ਨਹੀਂ ਪਾਏ, ਤੇ ਤਾਂ ਵੀ ਉਹਨਾਂ ਨੇ ਜੈਕਾਰੇ ਲਾਏ, ਜੈਕਾਰੇ ਲਾ ਕੇ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਪੰਥ ਨੇ ਅਰਦਾਸਾਂ ਕੀਤੀਆਂ, ਕਿੰਨੇ ਕਿੰਨੇ ਸਿੰਘ ਸ਼ਹੀਦ ਕਰਵਾਏ। ਹੁਣ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ, ਬਾਬਾ ਵਿਨੋਦ ਸਿੰਘ ਜੀ, ਲੱਖਾ ਸਿੰਘ ਸ਼ਹੀਦ ਹੋਏ, ਤੇ ਤਾਂ ਵੀ ਜਾ ਕੇ ਉਹਨੇ ਹਰਿਮੰਦਰ ਸਾਹਿਬ 'ਚ ਅਰਦਾਸ ਕੀਤੀ ਚੜ੍ਹਦੀ ਕਲਾ ਦੀ ਕੀਤੀ ਨਾ।
ਇਸ ਕਰਕੇ ਆਪਾਂ ਜਿਹੜੇ ਪੁਰਾਤਨ ਮਰਜ਼ਾਦਾ ਦਸਵੇਂ ਪਾਤਸ਼ਾਹ ਦੀ ਨਹੀਂ ਬਦਲ ਸਕਦੇ ਆਪਾਂ।
ਬਿਲਕੁਲ ਬਾਬਾ ਜੀ, ਇਸ ਦੇ ਨਾਲ ਹੀ ਜਿੱਥੋਂ ਜਿੱਥੋਂ ਮਹੱਲਾ ਕੱਢਿਆ ਜਾਂਦਾ, ਖਾਸ ਤੌਰ ਦੇ ਉੱਤੇ ਜਦੋਂ ਫਤਿਹਗੜ੍ਹ ਸਾਹਿਬ ਨਿਹੰਗ ਸਿੰਘਾਂ ਦੇ ਵੱਲੋਂ ਮਹੱਲਾ ਕੱਢਿਆ ਜਾਣਾ, ਉਸ ਦਿਨ ਨੂੰ ਲੈ ਕੇ ਉਸ ਦਿਨ ਕਿਹਾ ਜਾਂਦਾ ਕਿ ਨਿਹੰਗ ਸਿੰਘਾਂ ਦੇ ਵੱਲੋਂ ਝਟਕਾ ਕੀਤਾ ਜਾਂਦਾ, ਜਿਹੜੇ ਬੱਕਰੇ ਝਟਕਾਏ ਜਾਂਦੇ ਨੇ, ਇਹਨੂੰ ਲੈ ਕੇ ਵੀ ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਨੇ ਕਿ ਹੋਰ ਸਾਰੀਆਂ ਜਗ੍ਹਾਵਾਂ ਦੇ ਉੱਤੇ ਨਿਹੰਗ ਸਿੰਘ ਜਦੋਂ ਬੱਕਰਾ ਝਟਕਦੇ ਨੇ ਉਹ ਦਿਨ ਵੱਖਰੇ ਹੁੰਦੇ ਨੇ, ਚਾਹੇ ਵਿਸਾਖੀ ਦਾ ਦਿਹਾੜਾ ਹੋਵੇ ਜਾਂ ਕੋਈ ਹੋਰ, ਕਿ ਉਹ ਚੜ੍ਹਦੀ ਕਲਾ ਦੇ ਦਿਨ ਹੁੰਦੇ ਨੇ, ਪਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਝਟਕੇ ਕੀਤੇ ਜਾਣੇ, ਇਹਨੂੰ ਲੈ ਕੇ ਵੀ ਸਵਾਲ ਨੇ।
ਦੇਖੋ ਗੱਲ ਇਹ ਨਾ, ਹੁਣ ਜਿਹੜੀ ਉਹੀ ਗੱਲ ਪੰਥ ਦੀ ਆ ਗਈ ਮਰਜ਼ਾਦਾ ਦੀ, ਹਨਾ। ਹੁਣ ਦੇਖੋ ਪੰਥ ਦੇ ਕਿੰਨੇ ਪੁਰਾਤਨ ਸਮੇਂ ਤੋਂ ਮੁਖੀ ਚੱਲਦੇ ਆ ਰਹੇ ਆ, ਗੱਲ ਉਹੀ ਦੋ ਬਾਟੇ ਵਾਲੀ ਘੁੰਮ ਕੇ ਆ ਗਈ। ਦੇਖੋ ਹੁਣ ਦੋ ਬਾਟੇ ਵਾਲੀ ਗੱਲ ਤੇ ਵੀ ਸਾਡੀਆਂ ਜਥੇਬੰਦੀਆਂ ਇੱਥੋਂ ਭੱਜਦੀ ਹੈ ਵੀ ਸਾਡੇ ਪੁਰਖਾਂ ਦੀ ਮਰਜ਼ਾਦਾ ਹੈ ਦੋ ਬਾਟਿਆਂ 'ਚ ਅੰਮ੍ਰਿਤ ਛਕਾਉਣਾ, ਵੀ ਅਸੀਂ ਪੁਰਖਾਂ ਦੀ ਮਰਜ਼ਾਦਾ ਨਹੀਂ ਚੱਲ ਸਕਦੇ। ਪਰ ਜਿਹੜੀ ਮਰਜ਼ਾਦਾ ਦਸਵੇਂ ਪਾਤਸ਼ਾਹ ਨੇ ਚਲਾਈ ਆ ਤੇ ਸਾਨੂੰ ਤੇ ਉਹ ਚਲਾਉਣੀ ਚਾਹੀਦੀ। ਪੁਰਖ ਕਿੱਥੇ ਆ ਗਏ ਸਾਡੇ 'ਚ, ਹਨਾ? ਦਸਵੇਂ ਪਾਤਸ਼ਾਹ ਨੂੰ ਮੰਨਣਾ, ਪੁਰਖਾਂ ਨੂੰ ਨਹੀਂ ਮੰਨਣਾ। ਇਹ ਚਤੰਗੇ ਵਾਲੀ ਆ ਗਈ, ਦੇਖੋ ਇਹ ਵੀ ਪੁਰਾਤਨ ਸਮੇਂ ਤੋਂ ਨਿਹੰਗ ਸਿੰਘ ਝਟਕਦੇ ਆ ਰਹੇ ਆ, ਕਿਉਂਕਿ ਨਿਹੰਗ ਸਿੰਘ ਜਦੋਂ ਵੀ ਕੋਈ ਮਹੱਲਾ ਚੜ੍ਹਦੇ ਸੀ, ਜਦੋਂ ਜੰਗ ਯੁੱਧ ਨੂੰ ਤੁਰਦੇ ਸੀ, ਉਦੋਂ ਸ਼ਸਤਰਾਂ ਨੂੰ ਤਿਲਕ ਲਾਉਂਦੇ ਸੀਗੇ। ਜਿਵੇਂ ਆਪਣੇ ਜਿਹੜੇ ਸ਼ਸਤਰ ਇਹਨਾਂ ਤੇਗਾ, ਢਾਲਾ, ਕਿਰਪਾਨਾਂ, ਬਰਛੇ, ਉਹਨਾਂ ਨੂੰ ਤਿਲਕ ਤਾਂ ਲੱਗਦਾ ਸੀਗਾ, ਜਿਵੇਂ ਸ਼ਸਤਰ ਪੂਜਾ ਹੁੰਦੀ ਵੀ ਅਸੀਂ ਜੰਗ ਯੁੱਧ ਕਰਤੱਵ ਜੰਗ ਦੇ ਵਿੱਚ ਚੱਲੇ ਪੂਰੇ ਤਿਆਰ ਪਰ ਤਿਆਰ, ਅਰਦਾਸਾਂ ਹੁੰਦੀਆਂ ਸੀ, ਉੱਥੇ ਜਾ ਕੇ ਜੰਗ 'ਚ ਵੀ ਝਟਕੇ ਹੁੰਦੇ ਸੀ। ਇਸ ਕਰਕੇ ਉਹੀ ਪੁਰਾਤਨ ਮਰਜ਼ਾਦਾ ਹੈ। ਗੱਲ ਉਹੀ ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਈ, ਕਿਉਂਕਿ ਦਸਵੇਂ ਪਾਤਸ਼ਾਹ ਨੇ ਜੋ ਛਤਰੀ ਬਣਾਤਾ ਸਾਨੂੰ ਸ਼ਸਤਰਧਾਰੀ ਤਿਆਰ ਪਰ ਤਿਆਰ ਜੰਗ ਯੁੱਧ ਲਈ, ਕਿਉਂਕਿ ਖਾਲਸੇ ਵਾਸਤੇ ਜੰਗ ਸਦਾ ਹੀ ਤਿਆਰ ਹੈ। ਪਰ ਸਾਨੂੰ ਇਹ ਸਮਝਣਾ ਪਏਗਾ, ਜੇ ਅਸੀਂ ਇਹ ਚੀਜ਼ ਸਮਝ ਜਾਈਏ, ਦਸਵੇਂ ਪਾਤਸ਼ਾਹ ਨੇ ਜੋ ਸਾਨੂੰ ਸਜਾਇਆ, ਘੋੜਿਆਂ ਦੀ ਕਾਠੀਆਂ ਤੇ ਸੋਣਾ, ਮੁੱਠੀ ਮੁੱਠੀ ਛੋਲੇ ਚੱਬ ਕੇ ਅਸੀਂ ਗੁਜ਼ਾਰਾ ਕਰਨਾ, ਤੇ ਗੁਰਦਾਸ ਨੰਗਲ ਦੀ ਗੜੀ 'ਚ ਕਿੱਡਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਿਆ, ਉੱਥੋਂ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਢਾਈ ਤਿੰਨ ਸੌ ਦਾ ਜਥਾ ਲੈ ਕੇ ਬਾਬਾ ਮਨੋਜ ਸਿੰਘ ਜੀ ਛੱਡ ਕੇ ਆਏ ਉੱਥੋਂ ਘੇਰੇ 'ਚੋਂ। ਦੇਖੋ ਸਾਨੂੰ ਰਹਿਣਾ ਚੜ੍ਹਦੀ ਕਲਾ 'ਚ ਹੀ ਪੈਣਾ, ਭਾਵੇਂ ਅਸੀਂ ਸ਼ਹੀਦ ਹੋ ਜਾਈਏ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੇਖ ਲਓ ਤੁਸੀਂ, ਕਿੰਨੇ ਸਿੰਘ ਉਹਦੇ ਨਾਲ ਕੈਦ ਹੋਏ। ਰੋਜ਼ ਹੀ ਸੌ ਸਿੰਘ ਨੂੰ ਸ਼ਹੀਦ ਕਰਕੇ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਕਰਦੇ ਨੇ ਸਾਹਮਣੇ, ਪੰਜ ਸੱਤ ਸੌ ਸਿੰਘ ਸੀ, ਰੋਜ਼ ਹੀ ਸੌ ਸਿੰਘ ਉਹ ਸਾਹਮਣੇ ਝਟਕਾ ਕੀਤਾ ਜਾਂਦਾ ਸੀ ਉਹਨਾਂ ਦਾ, ਸੌ ਸਿੰਘਾਂ ਦਾ ਰੋਜ਼ ਹੀ। ਤੇ ਬਾਬਾ ਬੰਦਾ ਸਿੰਘ ਬਹਾਦਰ ਤਾਂ ਵੀ ਮਹਾਰਾਜ ਦੇ ਭਾਣੇ 'ਚ ਸੀ, ਤਾਂ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਚੜ੍ਹਦੀ ਕਲਾ ਦੀ ਕਰਦੇ ਸੀ, ਹਨਾ। ਅਸੀਂ ਉਹ ਸਮੇਂ ਨੂੰ ਨਹੀਂ ਨਾ ਵਿਸਾਰ ਸਕਦੇ ਦਸਵੇਂ ਪਾਤਸ਼ਾਹ ਦੇ ਨੂੰ।
ਕਿਉਂਕਿ ਜਿਹੜੀ ਹੁਣ ਆਪਾਂ ਕਦੇ ਘਰ 'ਚ ਆਪਣੇ ਭਾਵੇਂ ਚਲੋ ਮਰਗ ਹੋ ਜਾਂਦੀ ਕਿਸੇ ਦੇ, ਤਾਂ ਵੀ ਕੋਈ ਕਵੇ ਵੀ ਕਿਵੇਂ ਚੜ੍ਹਦੀ ਕਲਾ ਤੇ ਇੱਕ ਵਾਰੀ ਕਹਿਣਾ ਹੀ ਪੈਂਦਾ ਵੀ ਚੜ੍ਹਦੀ ਕਲਾ, ਕੋਈ ਨਹੀਂ, ਮਹਾਰਾਜ ਦਾ ਭਾਣਾ ਨਾ। ਇਸ ਕਰਕੇ ਜਦੋਂ ਆਪਾਂ ਇਹ ਇਤਿਹਾਸ ਦੇਖਾਂਗੇ ਬੱਚਿਆਂ ਦੀ ਮਾਸੂਮਤਾਂ ਨੂੰ ਵੀ ਦੁੱਖ ਦੇ ਦਿਹਾੜੇ, ਉਹ ਬਿਲਕੁਲ ਸਹੀ ਆ, ਜਾਇਜ਼। ਹੁਣ ਸਾਡੇ ਘਰ 'ਚ ਵੇਖ ਲਓ, ਜਿਉਂ ਦੀ ਅਸੀਂ ਹੋਸ਼ ਸੰਭਾਲੀ ਆ, ਸਾਡੇ ਘਰ 'ਚ ਪੰਦਰਾਂ ਦਿਨ ਮੰਜੇ ਤੇ ਬਿਸਤਰਾ ਨਹੀਂ ਲਾਇਆ ਜਾਂਦਾ। ਸਾਡੇ ਘਰਾਂ 'ਚ ਥੱਲੇ ਪੈਂਦੇ ਸਾਰੇ, ਕਿਉਂਕਿ ਸਾਨੂੰ ਯਾਦ ਰਵੇ, ਸਾਡੇ ਬੱਚੇ ਪੁੱਛਣ ਵੀ ਕੀ ਗੱਲ ਏ, ਪਤਾ ਲੱਗੇ ਉਹਨਾਂ ਨੂੰ ਵੀ ਅਸੀਂ ਯਾਰ ਅੱਜ ਦੇ ਦਿਨ ਸਾਡੇ ਕਿਹੜੇ ਦਿਹਾੜੇ ਸੀ, ਹਨਾ। ਪਰ ਉਹਨਾਂ ਦੇ ਨਾਲ ਨਾਲ ਅਸੀਂ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਚੜ੍ਹਦੀ ਕਲਾ ਵਾਲੀ, ਧੌਂਸੇ ਨਗਾਰੇ, ਉਹ ਵੀ ਜ਼ਰੂਰੀ ਸਾਨੂੰ, ਕਿਉਂਕਿ ਚੜ੍ਹਦੀ ਕਲਾ 'ਚ ਤੇ ਆਪਾਂ ਨੂੰ ਮਹਾਰਾਜ ਰਹਿਣ। ਜੇ ਆਪਾਂ ਉਹੀ ਗੱਲ ਤੇ ਆ ਕੇ ਥੱਲੇ ਵਾਲੀ ਤੇ ਬਿਲਕੁਲ ਹੀ, ਤੇ ਫਿਰ ਉਹ ਵੀ ਗਲਤ ਹੈ, ਕਿਉਂਕਿ ਦਸਵੇਂ ਪਾਤਸ਼ਾਹ ਨੇ ਤੇ ਪਰਿਵਾਰ ਵਾਰ ਕੇ ਸਾਨੂੰ ਇੱਕ ਚੜ੍ਹਦੀ ਕਲਾ 'ਚ ਪੰਥ ਸਾਜਿਆ ਵੀ ਪੰਥ ਹੋਰ ਵਧੇ, ਤੇ ਇਸ ਕਰਕੇ ਆਪਾਂ ਨੂੰ ਚੜ੍ਹਦੀ ਕਲਾ 'ਚ ਰਹਿਣਾ ਪਏਗਾ ਦਸਵੇਂ ਪਾਤਸ਼ਾਹ ਕਰਕੇ।
ਬਾਬਾ ਜੀ, ਪੰਥ ਪੰਥ ਇਹਨਾਂ ਦਿਨਾਂ ਨੂੰ ਕਿਵੇਂ ਮਨਾਵੇ? ਪੰਥ ਦੇ ਕੋਲ ਰਾਹ ਕਿਹੜਾ ਹੈ ਬਚਦਾ ਇਹਨਾਂ ਦਿਨਾਂ ਨੂੰ ਮਨਾਉਣ ਦੇ ਲਈ? ਇਹਨਾਂ ਦਿਨਾਂ ਨੂੰ ਚੜ੍ਹਦੀ ਕਲਾ 'ਚ ਰਹਿ ਕੇ ਮਨਾਇਆ ਜਾਵੇ ਜਾਂ ਇਹਨਾਂ ਦਿਨਾਂ ਨੂੰ ਸੋਗ ਦੇ ਦਿਹਾੜੇ ਦੇ ਵਜੋਂ ਵੇਖਿਆ ਜਾਵੇ ਕਿ ਇੱਕ ਪਰਿਵਾਰ ਜਿਹੜਾ ਹੱਸਦਾ ਖੇਡਦਾ ਪਰਿਵਾਰ ਅਨੰਦਪੁਰ ਸਾਹਿਬ ਦੇ ਉੱਤੋਂ, ਅਨੰਦਪੁਰ ਸਾਹਿਬ ਦੇ ਵਿੱਚੋਂ ਰਾਜ ਕਰਦਾ ਪਰਿਵਾਰ ਸੀ, ਜਿਹੜੇ ਜਿਨ੍ਹਾਂ ਦੇ ਹੇਠ ਬਹੁਤ ਵੱਡੀ ਇੱਕ ਰਾਜ ਸੱਤਾ ਸੀ, ਉਹ ਪਰਿਵਾਰ ਜਦੋਂ ਉੱਜੜਦਾ, ਉਹ ਪਰਿਵਾਰ ਦਾ ਇੱਕ ਇੱਕ ਜੀ ਸ਼ਹੀਦ ਕਰ ਦਿੱਤਾ ਜਾਂਦਾ। ਕਿਵੇਂ ਮਨਾਇਆ ਜਾਵੇ ਇਹਨਾਂ ਦਿਨਾਂ ਨੂੰ? ਕੌਮ ਚੜ੍ਹਦੀ ਕਲਾ 'ਚ ਰਹਿ ਕੇ ਮਨਾਵੇ ਜਾਂ ਇਹਨਾਂ ਦਿਨਾਂ ਨੂੰ ਕਿਵੇਂ ਮਨਾਵੇ?
ਦੇਖੋ, ਜਿਹੜਾ ਸਾਦਗੀ ਵੀ ਜ਼ਰੂਰੀ ਆਪਾਂ ਨੂੰ, ਉਹ ਵੀ ਜ਼ਰੂਰੀ ਆ, ਪਰ ਆਪਾਂ ਚੜ੍ਹਦੀ ਕਲਾ ਪਿੱਛੇ ਨਹੀਂ ਛੱਡ ਸਕਦੇ, ਕਿਉਂਕਿ ਉਹ ਦਸਵੇਂ ਪਾਤਸ਼ਾਹ ਨੇ ਆਪਾਂ ਨੂੰ ਦਿੱਤੀ ਹੈ। ਜੇ ਦਸਵੇਂ ਪਾਤਸ਼ਾਹ ਦਾ ਉਹੀ ਪੁਰਾਣਾ ਇਤਿਹਾਸ ਹੁੰਦਾ, ਜਿਵੇਂ ਰਾਮਚੰਦਰ ਜੀ ਤੇ ਉਹਨਾਂ ਦੇ ਪਿਤਾ ਚੜ੍ਹਾਈ ਕਰ ਗਏ ਛਾਲ ਮਾਰ ਕੇ ਨਾ, ਕਿਉਂਕਿ ਦਸਵੇਂ ਪਾਤਸ਼ਾਹ ਨੇ ਉਹ ਕੰਮ ਨਹੀਂ ਨਾ ਕੀਤਾ। ਉਹਨਾਂ ਨੇ ਤੇ ਪੁੱਤ ਸ਼ਹੀਦ ਕਰਵਾ ਕੇ ਤੇ ਲਾਸ਼ਾਂ ਤੇ ਕੱਫਣ ਵੀ ਨਹੀਂ ਪਾਇਆ, ਤਾਂ ਵੀ ਉਹਨਾਂ ਨੇ ਚੜ੍ਹਦੀ ਕਲਾ 'ਚ ਜੈਕਾਰੇ ਛੱਡੇ ਆ। ਤੇ ਇਸ ਕਰਕੇ ਜੇ ਹੁਣ ਆਪਾਂ ਇਹ ਗੱਲ ਤੇ ਬਹੁਤਾ ਥੱਲੇ ਆ ਜਾਂਗੇ ਵੀ ਨਹੀਂ ਯਾਰ ਅਸੀਂ ਤੇ ਬਿਲਕੁਲ ਹੀ ਸੋਗ 'ਚ ਆ, ਉਹ ਠੀਕ ਆ, ਪਰ ਨਹੀਂ, ਪਰ ਦਸਵੇਂ ਪਾਤਸ਼ਾਹ ਨੇ ਜੋ ਕੀਤਾ ਸਾਨੂੰ ਉਹ ਵੀ ਮੰਨਣਾ ਚਾਹੀਦਾ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਤੇ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਲਾ ਲਓ, ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਲਾ ਲਓ, ਭਾਣੇ ਵੀ ਮੰਨੇ ਆ, ਪਰ ਚੜ੍ਹਦੀ ਕਲਾ ਦਸਵੇਂ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ। ਅਸੀਂ ਆਪਣੇ ਕੋਲ ਨਹੀਂ ਚੜ੍ਹਦੀ ਕਲਾ ਬਣਾਈ, ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਹੈ। ਉਹ ਚੜ੍ਹਦੀ ਕਲਾ ਨੂੰ ਵੀ ਅਸੀਂ ਪੂਰੇ ਤਿਆਰ ਬਰ ਤਿਆਰ ਕਾਇਮ ਰੱਖਣਾ। ਉਹ ਮਹੱਲੇ ਵੀ ਚੜ੍ਹਦੇ ਆਪਾਂ ਪੂਰੀ ਚੜ੍ਹਦੀ ਕਲਾ 'ਚ, ਪੂਰੇ ਜਾਹੋ ਜਲਾਲ ਨਾਲ। ਜੇ ਆਪਾਂ ਕਹੀਏ ਆਪਾਂ ਮਹੱਲਾ ਨਹੀਂ ਚੜ੍ਹਨਾ, ਫਿਰ ਤੇ ਆਪਾਂ ਇੱਕ ਦੁਨਿਆਵੀ ਲੋਕ ਬਣ ਜਾਂਗੇ, ਕਿਉਂਕਿ ਇੱਥੋਂ ਸੇਧ ਤੇ ਮਿਲੇ ਪੰਥ ਨੂੰ ਵੀ ਪੰਥ ਦਸਵੇਂ ਪਾਤਸ਼ਾਹ ਨੇ ਸਾਜਿਆ ਕਾਹਦੇ ਲਈ ਸੀ।
ਇਸ ਕਰਕੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਬੜੇ ਜਾਹੋ ਜਲਾਲ ਦੇ ਨਾਲ ਨਗਾਰੇ ਵੀ ਵੱਜਣੇ ਆ, ਜਕਾਰੇ ਵੀ ਚੱਲਣੇ ਇੱਥੇ ਪੂਰੇ ਸ਼ਹੀਦਾਂ ਦੇ, ਸ਼ਹੀਦੀ ਰਗੜੇ ਵੀ ਲੱਗਣੇ, ਸਾਰਾ ਕੁਛ ਮਰਜ਼ਾਦਾ ਦਸਵੇਂ ਪਾਤਸ਼ਾਹ ਨੇ ਜਿਵੇਂ ਚਲਾਇਆ ਖਾਲਸਾ, ਉਵੇਂ ਹੀ ਖਾਲਸਾ ਵਧੇ ਫੁੱਲੇ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਤੁਹਾਡੇ ਸ਼ਹੀਦੀ ਰਗੜੇ ਨੂੰ ਲੈ ਕੇ ਮੇਰੇ ਮਨ 'ਚ ਇੱਕ ਸਵਾਲ ਸੀਗਾ, ਚਲੋ ਤੁਸੀਂ ਗੱਲ ਕੀਤੀ, ਮੈਂ ਸਵਾਲ ਕਰਦਾ ਕਿ ਅੱਜ ਜਦੋਂ ਫਤਿਹਗੜ੍ਹ ਸਾਹਿਬ ਵੱਲ ਅਸੀਂ ਆ ਰਹੇ ਸੀਗੇ, ਰਸਤੇ ਦੇ ਵਿੱਚ ਛੋਟੀਆਂ-ਛੋਟੀਆਂ ਦੁਕਾਨਾਂ ਲਾ ਲਈਆਂ ਗਈਆਂ ਨੇ, ਜਿੱਥੇ ਰਗੜਾ ਵੀ ਲਾਇਆ ਜਾਂਦਾ ਹੈ, ਭੰਗ ਤੋਂ ਬਣੀਆਂ ਟਿੱਕੀਆਂ ਟਾਈਪ ਉਹ ਚੀਜ਼ ਬਣਾ ਕੇ ਵੇਚੀ ਜਾਂਦੀ ਹੈ, ਬਹੁਤ ਸਾਰੀਆਂ ਚੀਜ਼ਾਂ ਵੇਚੀਆਂ ਜਾ ਰਹੀਆਂ ਨੇ ਇਸ ਤਰ੍ਹਾਂ ਦੀਆਂ। ਲੱਗਦਾ ਕਿ ਇਸ ਧਰਤੀ ਦੇ ਉੱਤੇ ਇਸ ਤਰੀਕੇ ਨਾਲ ਨਿਹੰਗ ਸਿੰਘਾਂ ਦੇ ਛਕਣ ਦੀ ਇੱਕ ਮਰਿਆਦਾ ਹੋ ਸਕਦੀ ਹੈ, ਪਰ ਜਿਹੜਾ ਬੰਦਾ ਵੀ ਆਉਂਦਾ ਉਹਨੂੰ ਪੈਸੇ ਲੈ ਕੇ ਉਹ ਚੀਜ਼ ਛਕਾ ਦੇਣੀ ਤੇ ਉਹ ਉਸ ਚੀਜ਼ ਨੂੰ ਨਸ਼ੇ ਦੇ ਵਜੋਂ ਲੈ ਰਿਹਾ, ਇਸ ਚੀਜ਼ ਦੇ ਉੱਤੇ ਕਿਸੇ ਕਿਸਮ ਦੀ ਰੋਕ ਸਮਝਦੇ ਹੋ ਕਿ ਹੋਣੀ ਚਾਹੀਦੀ ਹੈ?
ਦੇਖੋ, ਰੋਕ ਤੇ ਨਿਹੰਗ ਸਿੰਘ ਵੀ ਲੈ ਸਕਦੇ ਆ ਨਾ, ਜਥੇਬੰਦੀਆਂ ਦੇ ਮੁਖੀ ਵੀ। ਦੇਖੋ, ਬਾਕੀ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ ਨਾ ਜਿਹੜਾ ਉਹ ਕੰਮ ਕਰਦਾ। ਦੇਖੋ, ਜਿਹੜਾ ਨਿਹੰਗ ਸਿੰਘ ਜਥੇਬੰਦੀਆਂ 'ਚ ਆ, ਉਹ ਤੇ ਇੱਕ ਲੰਗਰ ਏ, ਕੋਈ ਨਿਹੰਗ ਸਿੰਘ ਵੇਚਦੇ ਨਹੀਂ, ਇਹ ਨਹੀਂ ਵੀ ਇਕੱਲਾ ਸੁੱਖਾ ਰਗੜਦੇ ਨਾ। ਤੁਸੀਂ ਨਿਹੰਗ ਸਿੰਘਾਂ ਦੇ ਕਿਸੇ ਚੱਲ ਜਿਓ, ਉਹਦੇ 'ਚ ਸਾਰੀ ਰਸਤ ਬਦਾਮ, ਖਸਖਸ ਸਾਰਾ ਕੁਛ ਪਾਏ, ਕਾਲੀਆਂ ਮਿਰਚਾਂ, ਪੰਜ ਪੱਤੇ ਦੇਗ ਦੇ ਪਾਉਂਦੇ, ਉਹ ਵੀ ਸ਼ਹੀਦੀ ਰਗੜੇ ਵਾਸਤੇ, ਭੋਗ ਵਾਸਤੇ, ਨਸ਼ੇ ਵਾਸਤੇ ਨਹੀਂ, ਸ਼ਹੀਦੀ ਦੇਗਾ ਨਾ। ਇਸ ਕਰਕੇ ਆਪਾਂ ਉਹ ਹਿਸਾਬ ਦੇ ਨਾਲ ਚੱਲਣਾ ਪਏਗਾ। ਜਿਹੜਾ ਹੁਣ ਦੁਕਾਨਾਂ ਲਾ ਕੇ ਵੇਚ ਰਹੇ, ਉਹ ਤੇ ਆਮ ਲੋਕ ਨੇ ਕੋਈ ਜਿਹੜੇ ਬਿਜ਼ਨਸ ਕਰਦੇ, ਜਿਵੇਂ ਇੱਥੇ ਕੰਘੇ ਕੜੇ ਦੁਕਾਨਾਂ ਲਾ ਲਓ, ਕੋਈ ਚੂੜੀਆਂ ਦੀ ਲਾ ਲਓ, ਉਹ ਉਹਨਾਂ ਦੀ ਹੈ। ਇਹਦੇ ਨਾਲ ਆਪਣਾ ਖਾਲਸਾ ਪੰਥ ਦਾ ਕੋਈ ਲੈਣਾ ਦੇਣਾ ਨਹੀਂ।
ਕਿ ਜਦੋਂ ਕਿਸੇ ਵੇਚਣ ਵਾਲੇ ਨੂੰ ਇਸ ਦਾ ਸਵਾਲ ਕਰਦੇ, ਕਹਿੰਦੇ ਇਹ ਤਾਂ ਮਰਿਆਦਾ ਹੈ ਨਿਹੰਗ ਸਿੰਘਾਂ ਦੀ, ਕਹਿੰਦੇ ਵੀ ਅਸੀਂ ਉਸੇ ਤਹਿਤ ਵੇਚ ਰਹੇ ਹਾਂ।
ਨਹੀਂ, ਉਹ ਤੇ ਫਿਰ ਉਹ ਆਪਣਾ ਦਾ ਕਹਿਣਾ ਹੈ ਨਾ, ਉਹਨਾਂ ਆਪ ਕਹਿ ਰਹੇ ਨਾ, ਪਰ ਵੇਚਣੀ ਤਾਂ ਕੋਈ ਮਰਜ਼ਾਦਾ ਨਹੀਂ ਨਾ ਹੈਗੀ ਵੀ ਆਪਾਂ ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੇ ਲਾਈਏ ਜਾਂ ਟਿੱਕੀਆਂ ਵੇਚੀਏ ਜਾਂ ਭੰਗ ਭੁੰਨੀਏ। ਨਹੀਂ, ਉਹ ਗਲਤ ਆ, ਉਹ ਉਹਨਾਂ ਦਾ ਆਪਣਾ ਸਵਾਲ ਏ, ਪਰ ਪੰਥ ਦੇ ਵਿੱਚ ਇਹੋ ਜਿਹਾ ਨਹੀਂ ਹੁੰਦਾ ਹੈਗਾ ਨਾ।
ਇਹ ਇਨੀਸ਼ੀਏਟਿਵ ਕੌਣ ਲਊਗਾ? ਕਿਉਂਕਿ ਜਦੋਂ ਕਿ ਜੇ ਕਿਤੇ ਸ਼ਰਾਬ ਦਾ ਠੇਕਾ ਫਤਿਹਗੜ੍ਹ ਸਾਹਿਬ ਦੇ ਕੋਲੋਂ ਮੈਨੂੰ ਲੱਗਦਾ ਕਿ ਪੰਦਰਾਂ ਵੀਹ ਕਿਲੋਮੀਟਰ ਦੂਰ ਵੀ ਖੁੱਲ੍ਹਾ ਹੋਵੇ ਨਾ, ਤੇ ਖਾਸ ਤੌਰ 'ਤੇ ਆਪਣੇ ਨਿਹੰਗ ਸਿੰਘ ਜਾ ਕੇ ਉਹ ਠੇਕਾ ਭੰਨਣ ਤੱਕ ਚਲੇ ਜਾਈਦਾ ਆਪਾਂ, ਕਿ ਇਹ ਭੰਨ ਕੇ ਇਹਨੂੰ ਬੰਦ ਕਰਾਈਏ। ਜੇ ਇਹਨੇ ਖੋਲ੍ਹਿਆ ਤੇ ਹੋਣਾ ਵੀ ਚਾਹੀਦਾ, ਮੈਂ ਉਸ ਚੀਜ਼ ਨੂੰ ਗਲਤ ਨਹੀਂ ਮੰਨਦਾ ਕਿ ਨਿਹੰਗ ਸਿੰਘ ਠੇਕੇ ਬੰਦ ਕਰਾਉਂਦੇ ਨੇ, ਪਰ ਇਸ ਚੀਜ਼ ਦੇ ਉੱਤੇ ਕਿਉਂਕਿ ਇਹ ਤਾਂ ਜਮਾਂ ਹੀ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹਾਂ, ਬਿਲਕੁਲ ਗੇਟ ਤੱਕ ਪਹੁੰਚੇ ਹੋਏ ਨੇ ਲੋਕ ਜਿਹੜੇ ਵੇਚ ਰਹੇ ਨੇ, ਚਾਹੇ ਉਹ ਭੰਗ ਦੇ ਟਿੱਕੀਆਂ ਬਣਾ ਕੇ ਵੇਚ ਚਾਹੇ ਕੁਝ ਵੀ, ਇਹਨਾਂ ਦੇ ਉੱਤੇ ਰੋਕ ਕਦੋਂ ਲੱਗ ਸਕਦੀ ਹੈ? ਪ੍ਰਸ਼ਾਸਨ ਨੂੰ ਅਸੀਂ ਮੈਂ ਪ੍ਰਸ਼ਾਸਨ ਦੇ ਨਾਲ ਵੀ ਪਿਛਲੇ ਸਾਲ ਦੀ ਗੱਲ ਮੈਂ ਗੱਲ ਕੀਤੀ ਇੱਕ ਵੱਡੇ ਅਧਿਕਾਰੀ ਨਾਲ, ਮੈਂ ਕਿਹਾ ਵੀ ਇਹਨਾਂ ਚੀਜ਼ਾਂ ਤੇ ਰੋਕ, ਕਹਿੰਦੇ ਯਾਰ ਨਿਹੰਗ ਸਿੰਘ ਨੇ, ਅਸੀਂ ਇਹਨਾਂ ਨੂੰ ਕੁਝ ਕਹਿ ਨਹੀਂ ਸਕਦੇ, ਕਹਿੰਦੇ ਜੇ ਵੀ ਜੇ ਹੋਰ ਕੋਈ ਬੰਦਾ ਵੇਚਦਾ ਹੁੰਦਾ ਤਾਂ ਅਸੀਂ ਪਰਚਾ ਦੇ ਦਿੰਦੇ, ਪਰ ਕਹਿੰਦੇ ਇਹਨਾਂ ਨੂੰ ਰੋਕ ਨਹੀਂ ਸਕਦੇ ਅਸੀਂ।
ਦੇਖੋ, ਗੱਲ ਉਹੀ ਚੱਲਦੀ ਪਈ ਨਾ, ਆਪਾਂ ਨੂੰ ਇਹੀ ਲੜਾਈ ਲੜ ਰਹੇ ਨਾ ਵੀ ਪੰਥ 'ਚ ਸੁਧਾਰ ਆਵੇ। ਜਿਹੜੇ ਪੰਥ 'ਚ ਕੋਈ ਘਾਟ ਏ, ਘਾਟ ਤੇ ਹਰ ਬੰਦੇ 'ਚ ਹੁੰਦੀ ਹੈ ਨਾ ਜਿਹੜੀ, ਪਰ ਪੰਥ ਦੀ ਜੇ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ, ਸਾਨੂੰ ਆਪਣੀਆਂ ਘਾਟਾਂ ਪੂਰੀਆਂ ਕਰਨੀਆਂ ਪੈਣਗੀਆਂ ਨਾ। ਸਾਰੇ ਪੰਥ ਨੂੰ ਇਕੱਠੇ ਹੋ ਕੇ ਦੇਖੋ, ਜਦੋਂ ਅੱਜ ਤੋਂ ਤੁਸੀਂ ਵੀਹ ਸਾਲ ਪਿੱਛੇ ਚੱਲ ਜਾਓ, ਇੱਥੇ ਇੱਥੇ ਡਾਂਸਰਾਂ ਤੱਕ ਲੱਗਦੀਆਂ ਸੀ ਫਤਿਹਗੜ੍ਹ ਸਾਹਿਬ 'ਚ, ਝੰਡੋਲ ਲੱਗਦੇ ਸੀ, ਸਰਕਸਾਂ ਲੱਗਦੀਆਂ ਸੀ, ਸਿਆਸੀ ਸਟੇਜਾਂ ਵੀ ਲੱਗਦੀਆਂ ਸੀ, ਠੀਕ ਹੈ। ਉਹ ਆਪ ਸਾਡੀ ਜਥੇਬੰਦੀ ਬਾਬਾ ਸੰਤੋਖ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਨੇ ਉਸ ਟਾਈਮ ਇੱਥੇ ਦੋ ਵਾਰੀ ਦੋ ਲੜਾਈਆਂ ਹੋਈਆਂ ਇੱਥੇ ਸਰਕਸ ਦੇ ਵਿੱਚ। ਛੱਬੀ ਦੇ ਪਰਚੇ ਹੋਏ ਸਾਡੇ ਨਿਹੰਗਾ ਸਿੰਘਾਂ ਦੇ, ਇੱਕ ਤੇ ਤੇਈ ਚੌਵੀ ਦੇ ਕਈਆਂ ਤੇ ਤਿੰਨ ਸੌ ਸੱਤ ਦੇ ਸਰਕਸ 'ਚ ਲੜਾਈ ਹੋਈ। ਉਸ ਤੋਂ ਬਾਅਦ ਫਿਰ ਸਰਕਸ ਬੰਦ ਹੋਈ ਕਿ ਡੀਸੀ ਨੂੰ ਦਲਾਂ ਪੰਥਾਂ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਵੀ ਅਗਲੇ ਸਾਲ ਨੂੰ ਕਿਤੇ ਸਰਕਸ, ਕੋਈ ਝੰਡੋਲ, ਸਾਰਾ ਕੁਝ ਨਹੀਂ ਲੱਗਣਾ ਚਾਹੀਦਾ, ਪ੍ਰਸ਼ਾਸਨ ਦੀ ਜ਼ਿੰਮੇਵਾਰੀ। ਚਲੋ ਬੜੀ ਕਿਰਪਾ ਹੀ ਬੰਦ ਹੋਇਆ। ਤੇ ਉਹੀ ਗੱਲ ਹੁਣ ਆਪਣੀ ਇੰਟਰਵਿਊ 'ਚ ਪਹਿਲੋਂ ਚੱਲਦੀ ਪਈ ਸੀ ਵੀ ਅਸੀਂ ਇਹ ਸੁਧਾਰ ਕਰਨਾ ਚਾਹੀਦਾ। ਜਿਵੇਂ ਕੋਈ ਇੱਥੇ ਨਸ਼ੇ ਵੇਚ ਰਿਹਾ ਜਾਂ ਹੁਣ ਤੁਸੀਂ ਕਹਿ ਰਹੇ ਦੁਕਾਨਾਂ ਭੰਗ ਦੀਆਂ ਲੱਗੀ ਹੈ, ਜਾਂ ਕੋਈ ਹੋਰ ਇੱਥੇ ਜੇਬਾਂ ਬੜਿਆ ਲੋਕਾਂ ਦੇ ਕੱਟੀਆਂ ਜਾ ਰਹੀ ਹੈ, ਮੋਟਰਸਾਈਕਲ ਬੜੇ ਚੋਰੀ ਹੁੰਦੇ ਆ। ਇਸ ਕਰਕੇ ਜੇ ਅਸੀਂ ਸਾਰੇ ਜਿੰਨੇ ਵੀ ਸਾਰੇ ਇੱਥੋਂ ਦੇ ਮੁਖੀ ਐਸ ਜੀ ਪੀ ਸੀ ਜਾਂ ਸਾਡੀਆਂ ਜਿੰਨੀਆਂ ਸੰਪਰਦਾਵਾਂ ਸਾਰੀਆਂ ਇਕੱਠੀਆਂ ਹੋ ਕੇ ਦਸ ਗੱਡੀਆਂ ਮੇਲੇ 'ਚ ਵਾੜੀਆਂ ਜਾਣ, ਜਿੱਥੇ ਕੋਈ ਗਲਤ ਹੈ ਉਹਨੂੰ ਸਮਝਾਇਆ ਜਾਵੇ ਜਿਵੇਂ ਸਮਝਦਾ। ਪਰ ਉਹਨਾਂ ਨੇ ਕੀ ਸਮਝਾਉਣਾ, ਉਹ ਤੇ ਆਪ ਗਲਤ ਕਰ ਰਹੇ ਆ, ਅੰਮ੍ਰਿਤ ਦੇ ਦੋ ਬਾਟੇ ਕਰ ਰਹੇ ਆ, ਲੰਗਰ ਦੇ ਵਿੱਚ ਨਹੀਂ ਕਿਸੇ ਗਰੀਬ ਨੂੰ ਵੜਨ ਦਿੱਤਾ ਜਾਂਦਾ। ਉਹਨਾਂ ਨੇ ਤੇ ਦਸਵੇਂ ਪਾਤਸ਼ਾਹ ਦੀ ਆਪ ਮਰਜ਼ਾਦਾ ਭੰਗ ਕਰਤੀ, ਜਿਨ੍ਹਾਂ ਨੇ ਮਰਜ਼ਾਦਾ ਬਣਾਉਣੀ ਆ ਉਹ ਤੇ ਮਰਜ਼ਾਦਾ ਭੰਗ ਕਰ ਰਹੇ ਆ। ਹੁਣ ਤੁਸੀਂ ਨਾਨਕਸਰ ਡੇਰੇ ਵਾਲੇ ਦੇ ਵੇਖਿਆ ਤੁਸੀਂ ਕਿੰਨਾ ਧੀਆਂ ਭੈਣਾਂ ਬੱਚਿਆਂ ਨਾਲ ਸ਼ੋਸ਼ਣ ਹੋਇਆ ਉੱਥੇ। ਇਸ ਕਰਕੇ ਜਿਨ੍ਹਾਂ ਨੇ ਮਰਜ਼ਾਦਾ ਬਣਾਉਣੀ ਉਹੀ ਤੇ ਮਰਜ਼ਾਦਾ ਭੰਗ ਕਰ ਰਹੇ ਆ, ਉਹੀ ਲੜਾਈ ਆਪਾਂ ਲੜ ਰਹੇ ਆ।
ਸਾਡੀ ਇੱਕ ਸੰਸਥਾ ਤਾਂ ਕਹਿੰਦੇ ਪੈਸੇ ਵੀ ਲੈਂਦੀ ਹੈ, ਜਿਹੜੇ ਦੁਕਾਨਾਂ ਲਾਉਂਦੇ ਨੇ ਇਹਨਾਂ ਸਾਰਿਆਂ ਤੋਂ ਪੈਸੇ ਲਏ ਜਾਂਦੇ ਨੇ, ਕਿਉਂਕਿ ਬਹੁਤ ਮੋਟਾ ਠੇਕਾ ਕਹਿੰਦੇ ਇਹਨਾਂ ਦਿਨਾਂ ਦੇ ਵਿੱਚ ਜਾਂਦਾ।
ਇਹ ਤੇ ਬਿਲਕੁਲ ਇੱਥੇ ਹਜ਼ਾਰਾਂ ਦੇ ਨਾਲ ਚੜ੍ਹਦੀ ਹੈ ਫੁੱਟਾਂ ਦੇ ਹਿਸਾਬ ਨਾਲ ਜਗ੍ਹਾ ਆ, ਸਾਰੀਆਂ ਪੈਸੇ ਦੇ ਦੇ ਕੇ ਲੱਗੀ ਆ ਦੁਕਾਨਾਂ ਸਾਰੀਆਂ। ਇਹ ਠੇਕਾ ਸਰਕਾਰ ਨੂੰ ਜਾ ਰਿਹਾ, ਐਸ ਜੀ ਪੀ ਸੀ ਨੂੰ ਜਾਂਦਾ ਹੋਏਗਾ ਨਾ। ਇਹੀ ਨਾ ਵੀ ਜਿੰਨਾ ਚਿਰ ਤੱਕ ਸਾਰੇ ਇਕੱਠੇ ਨਹੀਂ ਹੁੰਦੇ ਇਹ ਚੀਜ਼ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਸ਼ਹੀਦੀ ਦਿਹਾੜੇ ਆ ਤੇ ਸਾਨੂੰ ਨਸ਼ਾ ਵੇਚਣਾ ਵੀ ਮਾੜਾ ਹੈ।
ਸੋ ਇਹ ਜ਼ਰੂਰ ਹੈ ਕਿ ਬਹੁਤ ਤਰ੍ਹਾਂ ਦੇ ਸਵਾਲ ਨੇ, ਹਾਲਾਂਕਿ ਨਿਹੰਗ ਸਿੰਘਾਂ ਨੂੰ ਸਿੱਧੇ ਤੌਰ ਦੇ ਉੱਤੇ ਜਦੋਂ ਕੋਈ ਸਵਾਲ ਕਰਨ ਦੀ ਗੱਲ ਹੁੰਦੀ ਹੈ ਤੇ ਬਹੁਤ ਸਾਰੇ ਦੇ ਮਨ ਦੇ ਵਿੱਚ ਖੌਫ ਹੁੰਦਾ ਕਿ ਨਿਹੰਗ ਸਿੰਘ ਅੱਗਿਓਂ ਗਲ ਪੈ ਜਾਂਦੇ ਨੇ। ਇਹ ਇਹ ਅਕਸਰ ਸਾਡੇ ਪੱਤਰਕਾਰ ਭਾਈਚਾਰੇ 'ਚ ਸ਼ਬਦ ਹੁੰਦੇ ਨੇ ਕਿ ਅਸੀਂ ਸਿੱਧੇ ਸਵਾਲ ਨਿਹੰਗ ਸਿੰਘਾਂ ਨੂੰ ਨਹੀਂ ਕਰ ਸਕਦੇ।
ਦੇਖੋ ਇਹੀ ਗੱਲ ਆ ਗਈ, ਇੱਕ ਮਿੰਟ ਮੇਰੀ ਗੱਲ ਦਾ ਜਵਾਬ ਸੁਣ ਲਿਓ। ਹੁਣ ਤੁਸੀਂ ਇੱਥੇ ਬੈਠੇ ਮੈਨੂੰ ਸਵਾਲ ਪੁੱਛੇ ਆ, ਹੁਣ ਤੁਸੀਂ ਸਾਡੇ ਕਿਸੇ ਵੀ ਜਥੇਬੰਦੀ ਦੇ ਮੁਖੀ ਕੋਲ ਚੱਲ ਜਾਓ, ਉਹਨਾਂ ਨੂੰ ਸਵਾਲ ਪੁੱਛ ਲਓ ਤੁਸੀਂ ਸਾਰੇ ਆ ਦੋ ਬਾਟਿਆਂ ਬਾਰੇ ਜਾਂ ਹੋਰ ਬਾਰੇ ਗਲ ਪੈ ਜਾਣਗੇ। ਉਹੀ ਗੱਲ ਹੈ ਨਾ ਵੀ ਉਹ ਮਰਜ਼ਾਦਾ ਕਾਇਮ ਦਸਵੇਂ ਪਾਤਸ਼ਾਹ ਦੀ ਕਰਨਾ ਹੀ ਨਹੀਂ ਚਾਹੁੰਦੇ, ਉਹ ਪੰਥ ਨੂੰ ਵਧਣ ਨਹੀਂ ਦੇਣਾ ਚਾਹੁੰਦੇ, ਉਹ ਖਾਲਸਾ ਰਾਜ ਨਹੀਂ ਬਣਨ ਦੇਣਾ ਚਾਹੁੰਦੇ। ਜੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਬਣਾਇਆ ਸੀ, ਜੇ ਕਿਤੇ ਸਾਰੇ ਅਸੀਂ ਸੁਧਾਰ ਕਰਕੇ ਜਾਤ ਪਾਤ ਖਤਮ ਕਰੀਏ, ਪਿੰਡਾਂ 'ਚ ਜਿਹੜੇ ਚਾਰ ਚਾਰ ਗੁਰਦੁਆਰੇ ਜਾਤਾਂ ਆਧਾਰ ਤੇ ਇੱਕ ਹੋਵੇ ਤੇ ਖਾਲਸਾ ਰਾਜ ਮੈਨੂੰ ਲੱਗਦਾ ਬੜੀ ਛੇਤੀ ਕਰ ਸਕਦੇ ਹਾਂ ਅਸੀਂ।
ਬਿਲਕੁਲ ਸਾਨੂੰ ਆਪਣੇ 'ਚ ਸੁਧਾਰ ਦੀ ਲੋੜ ਹੈ, ਖਾਸ ਤੌਰ ਦੇ ਉੱਤੇ ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ ਕਿ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ। ਜਿਸ ਤਰੀਕੇ ਨਾਲ ਇੱਥੇ ਨਸ਼ੇ ਦੀਆਂ ਦੁਕਾਨਾਂ ਲੱਗਦੀਆਂ ਨੇ ਇਸ ਸ਼ਹੀਦੀ ਜੋੜ ਮੇਲ ਦੇ ਉੱਤੇ, ਜਿਸ ਤਰੀਕੇ ਦੇ ਨਾਲ ਇੱਥੇ ਜਿਹੜੀਆਂ ਪਰੰਪਰਾਵਾਂ ਸਿੱਖੀ ਪਰੰਪਰਾਵਾਂ ਨੇ ਉਹਨਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਉਹਨਾਂ ਨੂੰ ਲੈ ਕੇ ਇਕਜੁੱਟ ਤੇ ਇਕਮੁੱਠ ਹੋਣ ਦੀ ਅੱਜ ਜ਼ਰੂਰਤ ਹੈ। ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।